ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲਾਈਕ ਜ਼ਰੂਰ ਕਰਨਾ। ਹਰਮਨ, ਪਾਪਾ ਆ ਗਏ, ਨਾਸ਼ਤਾ ਦੇ ਦਿਓ ਪਾਪਾ ਨੂੰ। ਬਿਸ਼ਨ ਕੌਰ ਨੇ ਨੂੰਹ ਨੂੰ ਰਸੋਈ ਵਿੱਚ ਖੜ੍ਹੀ ਹੋਈ ਦੇਖ ਕੇ ਆਵਾਜ਼ ਮਾਰ ਕਿਹਾ, ਪਰ ਹਰਮਨ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਇਹ ਪਹਿਲੀ ਵਾਰ ਨਹੀਂ ਸੀ ਹੋਇਆ, ਅੱਗੇ ਵੀ ਹਰਮਨ ਇੱਦਾਂ ਕਈ ਵਾਰ ਕਰਦੀ। 10-15 ਮਿੰਟ ਇੰਤਜ਼ਾਰ ਤੇ ਵੀ ਜਦੋਂ ਹਰਮਨ ਬਾਹਰ ਆਉਂਦੀ ਨਾ ਦਿਖੀ ਤਾਂ ਬਿਸ਼ਨ ਕੌਰ ਨੇ ਆਪ ਹੀ ਨਾਸ਼ਤਾ ਬਣਾ ਕਰਤਾਰ ਸਿੰਘ ਨੂੰ ਕਰਵਾ ਦਿੱਤਾ ਤੇ ਨਾਲ ਹੀ ਉਸਨੇ ਆਪਣੇ ਲਈ ਵੀ ਦੋ ਰੋਟੀਆਂ ਲਾਹ ਹੀ ਲਈਆਂ। ਹਾਲੇ ਬਿਸ਼ਨ ਕੌਰ ਆਪਣਾ ਨਾਸ਼ਤਾ ਲਈ ਰਸੋਈ ਵਿੱਚੋਂ ਬਾਹਰ ਹੀ ਆਈ ਸੀ ਕਿ ਹਰਮਨ ਰਸੋਈ ਵਿੱਚ ਆਈ ਤੇ ਨਾਸ਼ਤਾ ਬਣਾਉਣ ਲੱਗੀ। ਆਪਣਾ ਤੇ ਬੱਚਿਆਂ ਦਾ ਨਾਸ਼ਤਾ ਬਣਾ ਆਪਣੇ ਕਮਰੇ ਅੰਦਰ ਚਲੀ ਗਈ। ਇਹ ਸਭ ਦੇਖ ਬਹੁਤੀ ਵਾਰ ਬਿਸ਼ਨ ਕੌਰ ਅੱਖਾਂ ਭਰ ਲੈਂਦੀ ਤੇ ਸੋਚਾਂ ਵਿੱਚ ਡੁੱਬ ਜਾਂਦੀ, ਕਿਵੇਂ ਉਸਨੇ ਕਿੰਨਾ ਚਾਅ ਕੀਤਾ ਸੀ ਆਪਣੇ ਪੁੱਤਰ ਦੇ ਵਿਆਹ ਦਾ, ਇੱਕੋ ਇੱਕ ਚਾਰ ਭੈਣਾਂ ਦਾ ਭਰਾ ਜੋ ਸੀ। ਪਰ ਉਸ ਨੂੰ ਕਿੱਥੇ ਪਤਾ ਸੀ ਕਿ ਵਿਆਹ ਕੇ ਆਈ ਕਦੇ ਸਿੱਧੇ ਮੂੰਹ ਜਵਾਬ ਹੀ ਨਹੀਂ ਦੇਵੇਗੀ। ਬਿਸ਼ਨ ਕੌਰ ਕਈ ਵਾਰ ਪੁੱਤਰ ਦਿਲਜੋਤ ਅੱਗੇ ਨੂੰਹ ਦਾ ਵਿਵਹਾਰ ਦੱਸਦੀ ਰੋ ਪੈਂਦੀ, ਪਰ ਦਿਲਜੋਤ ਇਹੀ ਆਖਦਾ, ਕੋਈ ਨਹੀਂ ਮਾਂ, ਇਹ ਸਭ ਥੋੜ੍ਹਾ ਬਹੁਤ ਚੱਲਦਾ ਰਹਿੰਦਾ ਏ, ਤੂੰ ਜ਼ਿਆਦਾ ਹੀ ਗੱਲਾਂ ਨੂੰ ਦਿਲ ਨੂੰ ਲਗਾਉਂਦੀ ਏਂ। ਪੁੱਤਰ ਦਾ ਇਹ ਜਵਾਬ ਉਸ ਨੂੰ ਹੋਰ ਤੋੜ ਦਿੰਦਾ। ਦਰਅਸਲ ਦਿਲਜੋਤ ਵੀ ਹਰਮਨ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਵਾਕਿਫ ਸੀ, ਪਰ ਦੋਹਾਂ ਬੱਚਿਆਂ ਵੱਲ ਦੇਖ ਉਹ ਹਰਮਨ ਦੀ ਗਲਤੀ ਤੇ ਪਰਦਾ ਪਾ ਦਿੰਦਾ। ਇੱਕ ਦਿਨ ਹੱਦੋਂ ਹੱਦ ਉਦੋਂ ਹੋਈ ਜਦੋਂ ਹਰਮਨ ਨੇ ਬਿਸ਼ਨ ਕੌਰ ਨਾਲ ਦਿਲਜੋਤ ਸਾਹਮਣੇ ਹੀ ਨਿੱਕੀ ਜਿਹੀ ਗੱਲ ਨੂੰ ਲੈ ਕੇ ਖੂਬ ਲੜਾਈ ਕੀਤੀ। ਅੱਗੇ ਪਿੱਛੇ ਤਾਂ ਦਿਲਜੋਤ ਦੇ ਕੰਮ ਜਾਣ ਮਗਰੋਂ ਹੀ ਇਹ ਸਭ ਹੁੰਦਾ ਸੀ ਤੇ ਉਸ ਨੂੰ ਘਰ ਆਏ ਤੇ ਹਰਮਨ ਜਾਂ ਕਦੇ-ਕਦੇ ਮਾਂ ਕੋਲੋਂ ਇਸ ਬਾਰੇ ਸੁਣਨ ਨੂੰ ਮਿਲਦਾ ਸੀ, ਪਰ ਅੱਜ ਜਿਹੜੀ ਦਿਲਜੋਤ ਨੇ ਆਪਣੀਆਂ ਅੱਖਾਂ ਸਾਹਮਣੇ ਲੜਾਈ ਦੇਖੀ ਸੀ, ਉਸ ਨੂੰ ਦੇਖ ਉਹ ਸਹਿਮ ਗਿਆ ਸੀ ਤੇ ਇਹ ਪਤਾ ਹੁੰਦੇ ਹੋਏ ਵੀ ਕਿ ਮਾਂ ਗਲਤ ਨਹੀਂ, ਫਿਰ ਵੀ ਉਹ ਹਰਮਨ ਨੂੰ ਕੁਝ ਬੋਲ ਨਾ ਪਾਇਆ। ਉਸ ਦਿਨ ਸਾਰੀ ਰਾਤ ਮਾਂ ਨੇ ਰੋਂਦੀ ਹੋਈ ਕੱਟੀ, ਪਰ ਕੀ ਕਰਦੀ, ਮਮਤਾ ਮਾਰੀ ਫਿਰ ਵੀ ਪੁੱਤਰ ਦੇ ਕੀਤੇ ਚੰਗੇ ਕੰਮ ਹੀ ਯਾਦ ਕਰਦੀ। ਹੁਣ ਬਿਸ਼ਨ ਕੌਰ ਨੇ ਹਰਮਨ ਨੂੰ ਕੁਝ ਕਹਿਣਾ ਹੀ ਛੱਡ ਦਿੱਤਾ ਸੀ। ਆਪਣੀ ਤੇ ਕਰਤਾਰ ਸਿੰਘ ਦੀ ਰੋਟੀ ਟੁੱਕ ਆਪ ਕਰਦੀ, ਸਬਜ਼ੀ ਬਣਾ ਸਾਰੇ ਪਰਿਵਾਰ ਲਈ ਰੱਖ ਦਿੰਦੀ, ਬੱਚਿਆਂ ਨੂੰ ਬਹੁਤੀ ਵਾਰ ਆਪਣੇ ਨਾਲ ਹੀ ਖਵਾ ਪਿਆ ਲੈਂਦੀ। ਮੂਲ ਨਾਲੋਂ ਵਿਆਜ ਸਭ ਨੂੰ ਪਿਆਰਾ ਹੁੰਦਾ ਏ। ਹਰਮਨ ਵੀ ਸ਼ਾਇਦ ਇਹੋ ਚਾਹੁੰਦੀ ਸੀ ਕਿ ਉਹ ਘਰ ਦੇ ਬਜ਼ੁਰਗਾਂ ਨੂੰ ਨਹੀਂ ਸੰਭਾਲੇਗੀ ਤੇ ਉਸਨੇ ਆਪਣੇ ਕੌੜੇ ਸੁਭਾਅ ਨਾਲ ਇਹ ਕਰਕੇ ਵਿਖਾ ਹੀ ਦਿੱਤਾ ਸੀ। ਇੱਕ ਦਿਨ ਅਚਾਨਕ ਦਿਲਜੋਤ ਕੰਮ ਤੋਂ ਆਇਆ ਤੇ ਹਰਮਨ ਨੂੰ ਕਹਿਣ ਲੱਗਾ, ਆਪਣੇ ਤੇ ਬੱਚਿਆਂ ਦੇ ਕੱਪੜੇ ਪੈਕ ਕਰ ਸ਼ਾਮ ਤੱਕ। ਹਰਮਨ ਦੇ ਪੁੱਛਣ ਤੇ ਕਿਉਂ, ਕੀ ਹੋਇਆ? ਦਿਲਜੋਤ ਨੇ ਕਿਹਾ, ਅਸੀਂ ਇੱਥੇ ਨਹੀਂ ਰਹਿਣਾ, ਅਸੀਂ ਕਿਰਾਏ ਦੇ ਮਕਾਨ ਤੇ ਜਾ ਰਹੇ ਹਾਂ, ਮੈਂ ਸਭ ਕੁਝ ਫਾਈਨਲ ਕਰ ਆਇਆ।
ਇੰਨਾ ਸੁਣ ਹਰਮਨ ਸੁੰਨ ਹੋ ਗਈ। ਦਿਲਜੋਤ ਨੇ ਹਰਮਨ ਨੂੰ ਹਲੂਣਿਆ ਤੇ ਕਿਹਾ, ਹਰਮਨ, ਇਹ ਏਦਾਂ ਖੜ੍ਹੇ ਹੋਣ ਦਾ ਸਮਾਂ ਨਹੀਂ ਹੈ, ਜਲਦੀ ਜਾ ਤੇ ਪੈਕਿੰਗ ਸ਼ੁਰੂ ਕਰ। ਪਰ ਆਪਾਂ ਕਿਰਾਇਆ ਕਿਵੇਂ ਦੇਵਾਂਗੇ? ਬੱਚਿਆਂ ਦੀ ਫੀਸ, ਰਾਸ਼ਨ ਪਾਣੀ, ਬਿਜਲੀ ਦਾ ਬਿੱਲ, ਇਹ ਸਭ ਸਿਰਫ ਤੁਹਾਡੀ ਤਨਖਾਹ ਵਿੱਚੋਂ ਕਿਵੇਂ ਹੋਏਗਾ? ਹਰਮਨ ਨੇ ਕੰਬਦੀ ਆਵਾਜ਼ ਵਿੱਚ ਇੱਕੋ ਸਾਹੇ ਸਾਰੇ ਸਵਾਲ ਕਰ ਦਿੱਤੇ। ਦਿਲਜੋਤ ਨੇ ਜਵਾਬ ਦਿੱਤਾ, ਇਹੀ ਸਭ ਤਾਂ ਤੈਨੂੰ ਸਮਝ ਨਹੀਂ ਆ ਰਹੀ। ਜਿਹੜੇ ਮਾਪਿਆਂ ਦੀ ਕੀਤੀ ਮਿਹਨਤ ਸਦਕਾ ਅਸੀਂ ਇੰਨੀ ਆਰਾਮਦਾਇਕ ਜ਼ਿੰਦਗੀ ਜੀ ਰਹੇ ਹਾਂ, ਜੇਕਰ ਉਹਨਾਂ ਨੂੰ ਸਿੱਧੇ ਮੂੰਹ ਬੁਲਾ ਨਹੀਂ ਸਕਦੇ, ਉਹਨਾਂ ਨੂੰ ਤਿੰਨ ਟਾਈਮ ਸਤਿਕਾਰ ਦੀ ਰੋਟੀ ਨਹੀਂ ਦੇ ਸਕਦੇ, ਫਿਰ ਅਸੀਂ ਉਹਨਾਂ ਵੱਲੋਂ ਦਿੱਤੀਆਂ ਇਹਨਾਂ ਸਭ ਸਹੂਲਤਾਂ ਦੇ ਕਾਬਲ ਕਿਵੇਂ ਹੋਏ? ਸਾਨੂੰ ਕੋਈ ਹੱਕ ਨਹੀਂ ਇਹਨਾਂ ਨੂੰ ਮਾਣਨ ਦਾ, ਜੇਕਰ ਅਸੀਂ ਬੁਢਾਪੇ ਵਿੱਚ ਉਹਨਾਂ ਲਈ ਸਾਡੇ ਬਣਦੇ ਫਰਜ਼ ਨਹੀਂ ਨਿਭਾ ਸਕਦੇ। ਮੈਂ ਰੋਜ਼ ਕਿਹੜੇ ਮੂੰਹ ਨਾਲ ਉਹਨਾਂ ਦਾ ਸਾਹਮਣਾ ਕਰਾਂ? ਇਹਨਾਂ ਸਭ ਗੱਲਾਂ ਨੇ ਹਰਮਨ ਨੂੰ ਅੰਦਰ ਤੱਕ ਝੰਜੋੜ ਉਸ ਨੂੰ ਰੋਜੀ ਰੋਟੀ ਤੇ ਬਜ਼ੁਰਗਾਂ ਦੀ ਕਦਰ ਚੇਤੇ ਕਰਵਾ ਦਿੱਤੀ ਸੀ। ਹਰਮਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਹਰਮਨ ਭੱਜਦੀ ਹੋਈ ਬਿਸ਼ਨ ਕੌਰ ਦੇ ਕਮਰੇ ਵਿੱਚ ਗਈ ਤੇ ਘੁੱਟ ਜੱਫੀ ਪਾ ਲਈ। ਆਪਣੇ ਕੀਤੇ ਲਈ ਮਾਫ਼ੀ ਮੰਗਣ ਲੱਗੀ। ਪਿੱਛੇ ਹੀ ਦਿਲਜੋਤ ਨੂੰ ਖੜ੍ਹਾ ਦੇਖ ਕਰਤਾਰ ਸਿੰਘ ਸੀਨਾ ਚੌੜਾ ਕਰ ਆਪਣੇ ਪੁੱਤਰ ਤੇ ਮਾਣ ਮਹਿਸੂਸ ਕਰ ਰਿਹਾ ਸੀ, ਜਿਸ ਨੇ ਹਰਮਨ ਨੂੰ ਗਲਤ ਰਸਤੇ ਜਾਂਦੀ ਨੂੰ ਸਹੀ ਰਾਹ ਵਿਖਾ ਦਿੱਤਾ ਸੀ। ਹਰਮਨ ਨੇ ਆਪਣੇ ਬੁਰੇ ਵਿਵਹਾਰ ਦੀ ਕਰਤਾਰ ਸਿੰਘ ਕੋਲੋਂ ਵੀ ਮਾਫ਼ੀ ਮੰਗੀ। ਕਰਤਾਰ ਸਿੰਘ ਨੇ ਵੀ ਸਿਰ ਤੇ ਹੱਥ ਧਰ ਅਸੀਸਾਂ ਹੀ ਦਿੱਤੀਆਂ। ਹੁਣ ਹਰਮਨ ਥੋੜ੍ਹਾ ਚੰਗਾ ਮਹਿਸੂਸ ਕਰ ਰਹੀ ਸੀ। ਕੁਝ ਸਮਾਂ ਗੱਲਾਂ ਬਾਤਾਂ ਤੋਂ ਬਾਅਦ ਹਰਮਨ ਨੇ ਸਭ ਨੂੰ ਕਿਹਾ, ਸਾਰੇ ਹੱਥ ਧੋ ਕੇ ਬੈਠੋ, ਮੈਂ ਨਵੀਂ ਸ਼ੁਰੂਆਤ ਲਈ ਪ੍ਰਸ਼ਾਦ ਬਣਾ ਕੇ ਲਿਆਉਂਦੀ ਹਾਂ। ਸਾਰਾ ਪਰਿਵਾਰ ਇਕੱਠੇ ਬੈਠ ਕੇ ਖਾਵਾਂਗੇ। ਇੰਨਾ ਸੁਣ ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿੜ ਗਏ। ਬਿਸ਼ਨ ਕੌਰ ਤੇ ਕਰਤਾਰ ਸਿੰਘ ਰੱਬ ਦੇ ਸ਼ੁਕਰਾਨੇ ਲਈ ਹੱਥ ਜੁੜ ਗਏ। ਸਾਨੂੰ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਧੰਨਵਾਦ।